ਲਈ ਸ਼ੁਰੂ ਕੀਤੀ ਗਈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨਵਾਦ ਕਰਦਾ ਮੈਂ ਭੈਣ ਜੀ ਗੁਰ ਨੇ ਸਰਦਾਰ ਗੁਲਜ਼ਾਰ ਸਿੰਘ ਬਿੱਟੂ ਜੀ ਦਾ ਕਿ ਜਿਨ੍ਹਾਂ ਦੇ ਯਤਨ ਸਦਕਾ ਅੱਜ ਸਾਰੀ ਸੰਗਤ ਇੱਥੇ ਵੱਡੀ ਤਾਦਾਦ ਦੇ ਵਿੱਚ ਇਕੱਠੀ ਹੋਈ ਹੈ ਔਰ ਮੰਚ ਤੇ ਬਰਾਗੇ ਚਾਰ ਫੋਟੋਆਂ ਲਵਾ ਲਈਆਂ। ਇਹ ਬੜਾ ਇੱਕ ਗੰਭੀਰ ਤੇ ਅਹਿਮ ਮੁੱਦਾ ਕਿ ਜਿਹੜਾ ਨਸ਼ਿਆਂ ਦਾ ਦੈਂਤ ਸਾਡੇ ਨੌਜਵਾਨਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਖਾ ਰਿਹਾ, ਅੱਜ ਉਸ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਜਿਹੜਾ ਪ੍ਰਣ ਕੀਤਾ, ਜਿਹੜਾ ਤਹੱਈਆ ਕੀਤਾ, ਉਹਦੇ ਵਿੱਚ ਤੁਹਾਡਾ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਬੜੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਕਈ ਵਾਰੀ ਆਪਾਂ ਸਰਕਾਰ ਨੂੰ।
ਇਹ ਉਪਰਾਲਾ ਸ਼ੁਰੂ ਕੀਤਾ। ਇਹਦੇ ਨਾਲ ਕਾਰਪੋਰੇਸ਼ਨ ਦੀ ਟੀਮ, ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ, ਸਾਰੀਆਂ ਹੀ ਟੀਮਾਂ ਆਈਆਂ ਹੋਈਆਂ ਆ ਔਰ ਜਿਨ੍ਹਾਂ ਨੂੰ ਅੱਜ ਆਪਾਂ ਦਾਖਲ ਵੀ ਕਰਾਉਣਾ, ਉਹਨਾਂ ਦੇ ਤਿੰਨ ਬੱਚੇ ਸਾਡੇ ਕੋਲ, ਉਹ ਵੀ ਆਉਣਗੇ। ਆਪਾਂ ਉਹਨਾਂ ਨੂੰ ਵੀ ਅੱਜ ਸ਼ਾਮ ਨੂੰ ਜਾਂ ਦੁਪਹਿਰੇ ਜਦੋਂ ਆ ਪ੍ਰੋਗਰਾਮ ਖਤਮ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਦਾਖਲ ਵੀ ਕਰਾਉਣਾ। ਸੋ ਅੱਜ ਸਾਰਿਆਂ
ਆਪਣਾ ਮਿਸ਼ਨ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ। ਸਾਰਿਆਂ ਦਾ ਫਰਜ਼ ਬਣਦਾ, ਗਲੀ ਗਲੀ, ਮਹੱਲੇ ਮਹੱਲੇ ਫਰਜ਼ ਬਣਦਾ ਕਿ ਉਹ ਸਾਨੂੰ ਜਿਹੜੀ ਹੈ ਇਸ ਸੰਬੰਧੀ ਸੂਚਨਾ ਦੇਵੇ। ਪੰਜਾਬ ਨੂੰ ਨਸ਼ਾ।
ਉਦੋਂ ਪੰਜਾਬ ਦੀ ਜਨਤਾ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰਕੇ ਰਵਾਂਗੇ। ਲੋਕੀ ਕਹਿੰਦੇ ਜੀ ਤਿੰਨ ਸਾਲ ਹੋ ਗਏ, ਨਸ਼ਾ ਖਤਮ ਕਿਉਂ ਨਹੀਂ ਹੋਇਆ? ਇਸੇ ਗੱਲ ਨੂੰ ਲੈ ਕੇ ਹੁਣ ਪੰਜਾਬ
ਸਾਡੀ ਆਮ ਆਦਮੀ ਦੀ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਔਰ ਨਸ਼ਾ ਮੁਕਤੀ ਯਾਤਰਾ ਜਿਹੜੀ ਅਸੀਂ ਕਰ ਰਹੇ ਆ, ਇਹ ਸਰਕਾਰ ਨੇ ਬਹੁਤ ਦ੍ਰਿੜ ਇਰਾਦੇ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਔਰ ਸਾਰੀ ਸਰਕਾਰ ਪੱਬਾਂ ਭਾਰ ਆ। ਸਾਡੀ ਆਮ ਆਦਮੀ ਪਾਰਟੀ ਦੇ ਪਬਲਿਕ ਰਿਪਰੈਜ਼ੈਂਟੇਟਿਵ, ਵਲੰਟੀਅਰ, ਸਾਰੇ ਪੰਜਾਬ ਦੀ ਪੁਲਿਸ, ਸਾਡੇ ਐਸਐਚਓ ਸਹਿਬਾਨ, ਖਾਸ ਤੌਰ ਤੇ ਜਿਨ੍ਹਾਂ ਦੀ ਏਰੀਏ 'ਚ ਜ਼ਿੰਮੇਵਾਰੀ ਹੈ, ਬਹੁਤ ਹੀ ਲਗਨ ਨਾਲ, ਸ਼ਿੱਦਤ ਨਾਲ ਇਸ ਮੁਹਿੰਮ ਨੂੰ ਕਾਮਯਾਬ ਕਰਨ 'ਚ ਲੱਗੇ ਆ ਔਰ ਬੜੇ ਸਖਤ ਫੈਸਲੇ ਲਏ ਜਾ ਰਹੇ ਆ। ਜਿਹੜੇ ਵੀ ਨਸ਼ੇ ਦੇ ਸੌਦਾਗਰ ਨੇ ਜਾਂ ਉਹਨਾਂ ਦੀ ਮਦਦ ਕਰਨ ਵਾਲੇ ਨੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁਚਲਿਆ ਜਾ ਰਿਹਾ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਏ ਜਾ ਰਹੇ ਆ। ਇਹ ਵਿਰੋਧੀ ਪਾਰਟੀਆਂ ਜਿੱਦਾਂ ਕਹਿ ਦਿੰਦੀਆਂ ਕਿ ਛੋਟੇ-ਮੋਟੇ, ਛੋਟੇ-ਮੋਟੇ ਨਹੀਂ, ਕੋਈ ਵੱਡਾ ਲੈਂਡਲੋਰਡ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹੜਾ ਨਸ਼ੇ 'ਚ ਸ਼ਾਮਲ ਆ, ਉਹਨਾਂ ਦੇ ਉੱਤੇ ਸਖਤ ਐਕਸ਼ਨ ਹੋ ਰਹੇ ਆ।
ਔਰ ਪਾਰਟੀ ਚਾਹੇ ਕੋਈ ਬਹੁਤ ਵੱਡਾ ਪੁਲਿਸ ਅਫਸਰ ਹੋਵੇ ਜਾਂ ਕੋਈ ਹੋਰ ਅਫਸਰ ਹੋਵੇ ਜਾਂ ਕੋਈ ਸਾਡੀ ਪਾਰਟੀ ਦਾ ਕੋਈ ਲੀਡਰ ਹੋਵੇ, ਜਿਹੜਾ ਵੀ ਇਸ ਚੀਜ਼ ਦੇ ਵਿੱਚ ਸ਼ਾਮਲ ਪਾਇਆ ਜਾ ਰਿਹਾ, ਉਹਨੂੰ ਪਾਰਟੀ ਔਰ ਸਰਕਾਰ ਬਿਲਕੁਲ ਲਿਹਾਜ਼ ਨਹੀਂ ਕਰ ਰਹੀ ਹੈ। ਪਾਰਟੀ ਨੇ ਬਿਲਕੁਲ ਇੱਕ ਕਲੀਅਰ ਲਾਈਨ ਦੇ ਦਿੱਤੀ ਹੈ ਕਿ ਇਸ ਮੁੱਦੇ ਦੇ ਉੱਤੇ ਕੋਈ ਆਪਣਾ ਬੇਗਾਨਾ ਨਹੀਂ ਵੇਖਿਆ ਜਾਏਗਾ। ਜਿਹੜਾ ਵੀ ਕੋਈ ਬੰਦਾ ਨਸ਼ਿਆਂ ਦੇ ਵਿੱਚ ਸ਼ਾਮਲ ਪਾਇਆ ਗਿਆ, ਵੇਚਣ 'ਚ ਜਾਂ ਵਿਕਾਉਣ 'ਚ ਜਾਂ ਮਦਦ ਕਰਨ 'ਚ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਔਰ ਅੱਜ ਇਹ ਮੁਹਿੰਮ ਸ਼ੁਰੂ ਕਰਕੇ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ। ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਸਾਡੇ ਗੁਲਜ਼ਾਰ ਬਿੱਟੂ ਜੀ, ਭੈਣ ਜੀ ਗੁਰਵਿੰਦਰ ਜੀ ਵੱਲੋਂ ਇੱਥੇ ਪ੍ਰੋਗਰਾਮ ਕਰਾਇਆ ਗਿਆ। ਸਾਡੇ ਐਸਐਚਓ ਸਾਹਿਬ, ਸਾਡੇ ਸਾਰੇ ਸੀਨੀਅਰ ਲੀਡਰ, ਵਲੰਟੀਅਰ ਤੇ ਸਾਰੇ ਹੋਰ ਪਬਲਿਕ ਰਿਪਰੈਜ਼ੈਂਟੇਟਿਵ ਆਏ ਨੇ। ਔਰ ਇਸ ਮੁਹਿੰਮ ਅਸੀਂ ਜਿਹੜੀ ਕੱਲ੍ਹ ਤੋਂ ਸਾਰੇ ਪੰਜਾਬ 'ਚ ਸ਼ੁਰੂ ਹੋਈ ਹੈ, ਅੱਜ ਦੂਸਰੇ ਦਿਨ 'ਚ ਅਸੀਂ ਵਾਰਡ ਨੰਬਰ ਤੇਰਾਂ ਤੋਂ ਸ਼ੁਰੂ ਕੀਤੀ ਹੈ। ਇੱਥੇ ਲੋਕਾਂ ਨੂੰ ਸਾਥ ਦੇਣ ਲਈ ਨਾਲ ਪ੍ਰੇਰਿਆ ਔਰ ਸਾਰੇ ਹੀ ਸਾਡੇ ਪਤਵੰਤੇ ਇਸ ਵਾਰਡ ਦੇ ਸਾਡੇ ਨਾਲ ਆਏ ਨੇ ਔਰ ਅਸੀਂ ਸਾਰੇ ਰਲ ਕੇ ਨਸ਼ਿਆਂ ਦੇ ਖਿਲਾਫ ਲੜ ਰਹੇ ਹਾਂ। ਔਰ ਜਿਹੜੇ ਸਾਡੇ ਭੈਣ ਭਰਾ ਨਸ਼ੇ ਕਰਦੇ ਨੇ, ਜਿਹੜੇ ਕਿਸੇ ਵੇਲੇ ਕੋਈ ਬੁਰੀ ਸੰਗਤ 'ਚ ਪੈ ਗਏ ਨੇ, ਉਹਨਾਂ ਨੂੰ ਵੀ ਅਸੀਂ ਅੱਗੇ ਬਾਹਰ ਕਹਿ ਰਹੇ ਹਾਂ ਕਿ ਅੱਗੇ ਆਓ ਤੇ ਅਸੀਂ ਤੁਹਾਡੇ ਨਸ਼ੇ ਛਡਾਈਏ ਔਰ ਆਮ ਜੀਵਨ ਆਪਾਂ ਖੁਸ਼ੀ-ਖੁਸ਼ੀ ਬਤੀਤ ਕਰੀਏ। ਅੱਜ ਇਸ ਵਾਰਡ ਦੇ ਵਿੱਚ ਸਾਡੇ ਤਿੰਨ ਵੀਰ ਜਿਹੜੇ ਨੇ, ਉਹਨਾਂ ਨੇ ਅੱਗੇ ਆਏ ਨੇ ਔਰ ਬੜੀ ਹਿੰਮਤ ਵਿਖਾਈ, ਉਹਨਾਂ ਨੇ ਆਪਣਾ ਨਸ਼ਾ ਛੱਡਣ ਦਾ ਪ੍ਰਣ ਕੀਤਾ ਔਰ ਅਸੀਂ ਅੱਜ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਔਰ ਸਾਡੇ ਵੱਲੋਂ ਜੋ ਵੀ ਮਦਦ ਹੋਏਗੀ ਉਹ ਕਰਾਂਗੇ। ਉਹਨਾਂ ਨੂੰ ਅਸੀਂ ਨਸ਼ਾ ਛਡਵਾਵਾਂਗੇ, ਉਹਨਾਂ ਦੀ ਹਰ ਤਰੀਕੇ ਦੀ ਉਹਨਾਂ ਦੀ ਉਹਨਾਂ ਦੇ ਪਰਿਵਾਰ ਦੀ ਦੇਖਭਾਲ ਕਰਾਂਗੇ ਔਰ ਉਹਨਾਂ ਨੂੰ ਮੁੜ ਵਸੇਬੇ ਦੇ ਲਈ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਵੀ ਪਾਵਾਂਗੇ। ਸੋ ਅੱਜ ਤੁਹਾਡੇ ਮਾਧਿਅਮ ਨਾਲ ਬਾਕੀ ਸ਼ਹਿਰ ਨਿਵਾਸੀਆਂ ਨੂੰ ਇਹ ਮੈਂ ਅਪੀਲ ਕਰਨੀ ਚਾਹੁੰਦਾ ਕਿ ਜਿੱਦਾਂ ਹਲਕਾ ਉੱਤਰੀ ਦੇ ਵਿੱਚ ਮੇਰੀ ਡਿਊਟੀ ਲੱਗੀ ਆ, ਸੋ ਅਸੀਂ ਸਾਰੀ ਸੰਗਤ ਨੂੰ ਪ੍ਰੇਰ ਰਹੇ ਹਾਂ। ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਨੇਕ ਕਾਰਜ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਓ ਤੇ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ। ਕਿਤੇ ਵੀ ਕੋਈ ਨਸ਼ਾ ਵਿਕਦਾ ਸਾਨੂੰ ਦੱਸੋ, ਤਾਂ ਜੋ ਇਸ ਨਸ਼ਿਆਂ ਦੇ ਦੈਂਤ ਨੂੰ ਆਪਾਂ ਖਤਮ ਕਰੀਏ ਤੇ ਪੰਜਾਬ ਦੀ ਜਵਾਨੀ ਨੂੰ ਬਚਾਈਏ, ਆਪਣੇ ਪਰਿਵਾਰਾਂ ਦੇ ਬੱਚਿਆਂ ਨੂੰ ਬਚਾਈਏ। ਪਰਿਵਾਰ ਬਚਾ ਲਾਂਗੇ, ਸਮਾਜ ਬਚੇਗਾ, ਪੰਜਾਬ ਬਚੇਗਾ। ਇਹਦੇ ਲਈ ਮੇਰੀ ਅਪੀਲ ਹੈ ਕਿ ਸਾਰਾ ਹਰ ਇੱਕ ਇੱਕ ਸ਼ਹਿਰੀ, ਹਰ ਇੱਕ ਇੱਕ ਬੰਦਾ ਅੱਗੇ ਆਓ ਤੇ ਸਾਡੀ ਮਦਦ ਕਰੋ। ਧੰਨਵਾਦ।
ਅੱਜ ਯੁੱਧ ਨਸ਼ਿਆਂ ਵਿਰੁੱਧ ਆਹ ਮੁਹਿੰਮ ਸ਼ੁਰੂ ਕੀਤੀ ਗਈ ਆ। ਅੱਜ ਵਾਰਡ ਨੰਬਰ ਤੇਰਾਂ ਮੇਰੀ ਮਿਸਿਸ ਗੁਰਵਿੰਦਰ ਕੌਰ ਕੌਂਸਲਰ ਇੱਥੋਂ ਤੇ ਅਸੀਂ ਦੋਵਾਂ ਰਲ ਕੇ ਔਰ ਇਹ ਸ਼ੁਰੂਆਤ ਕੀਤੀ ਆ ਔਰ ਇਹਦੇ ਵਿੱਚ ਬਹੁਤ ਵਧੀਆ ਲੋਕਾਂ ਦਾ ਹੰਗਾਰਾ ਮਿਲਿਆ ਔਰ ਲੋਕ ਮੇਰੀ ਵਾਰਡ, ਖਾਸ ਕਰਕੇ ਵਾਰਡ ਨੰਬਰ ਤੇਰਾਂ ਚਾਹੁੰਦੀ ਆ ਵੀ ਨਸ਼ਾ ਮੁਕਤ ਮੇਰੀ ਵਾਰਡ ਹੋਵੇ। ਔਰ ਮੈਂ ਅੱਜ ਆਪਣੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਵੀ ਅੱਜ ਇੰਨੀ ਗਰਮੀ ਦੇ ਵਿੱਚ ਵੀ ਸਾਰੇ ਜਣੇ ਆਏ ਆ ਔਰ ਇਹ ਮੇਰਾ ਸਾਥ ਦੇਣਗੇ ਤੇ ਅਸੀਂ ਇਸ ਵਾਰਡ ਨੂੰ ਬਿਲਕੁਲ ਨਸ਼ਾ ਮੁਕਤ ਕਰਾਂਗੇ। ਔਰ ਸਰਦਾਰ ਭਗਵੰਤ ਸਿੰਘ ਨੇ ਜਿੱਦਾਂ ਕਿਹਾ ਆ ਵੀ ਨਸ਼ਾ ਵੇਚਣ ਵਾਲੇ ਇਸ ਸ਼ਹਿਰ ਨੂੰ ਛੱਡ ਜਾਣ ਜਾਂ ਇਸ ਮੁਲਕ ਨੂੰ ਛੱਡ ਜਾਣ ਤੇ ਉਹਨਾਂ ਦਾ ਤਾਂ ਹੀ ਬਚਾਇਆ, ਨਹੀਂ ਤੇ ਫੜ ਕੇ ਜਿੱਦਾਂ ਉਹਨਾਂ ਦੇ ਘਰ ਢਾਏ ਜਾਣ ਡਏ ਆ ਔਰ ਇਹਨਾਂ ਦੇ ਘਰ ਢੱਠਣਗੇ ਵੀ। ਇਸ ਵਾਰਡ 'ਚ ਵੀ ਬਹੁਤ ਐਸੇ ਲੋਕ ਆ ਜਿਹੜੇ ਬਹੁਤ ਨਸ਼ਾ ਵੇਚ ਕੇ ਜਿਨ੍ਹਾਂ ਨੇ ਘਰ ਬਣਾਏ ਆ। ਉਹਨਾਂ ਨੂੰ ਮੇਰੀ ਬੇਨਤੀ ਆ ਵੀ ਉਹ ਬੰਦੇ ਦੇ ਪੁੱਤ ਬਣ ਕੇ ਆਪਣਾ ਕੰਮ ਕਰਨ ਤੇ ਆਪਣਾ ਕਾਰੋਬਾਰ ਦੇ ਵਿੱਚ ਰੁੱਗਣ, ਇਸ ਕੰਮ ਨੂੰ ਛੱਡ ਦੇਣ ਔਰ ਬੱਚਿਆਂ ਦਾ ਭਵਿੱਖ ਬਣਨ ਦੇਣ। ਤੇ ਜਿਹੜੇ ਸਾਡੇ ਛੱਡਣ ਵਾਸਤੇ ਵੀ ਅੱਜ ਤਿੰਨ ਪਰਿਵਾਰ ਚਾਰ ਜਣੇ ਆਏ ਆ, ਉਹਨਾਂ ਨੂੰ ਵੀ ਅਸੀਂ ਤਿੰਨ ਕੁ ਵਜੇ ਦੇ ਨਾਲ ਡਾਕਟਰ ਸਾਹਿਬ ਕੋਲ ਖੜ ਕੇ ਦਾਖਲ ਕਰਾਵਾਂਗੇ। ਔਰ ਇਹਨਾਂ ਦਾ ਵੀ ਜੋ ਰਿੰਟੂ ਭਾਈ ਨੇ ਕਿਹਾ ਆ ਵੀ ਇਹਨਾਂ ਦਾ ਸਮਾਜ 'ਚ ਵੀ ਤੇ ਇਹਨਾਂ ਦੇ ਪਰਿਵਾਰ ਦਾ ਵੀ ਖਿਆਲ ਰੱਖਿਆ ਜਾਊਗਾ ਔਰ ਇਹ ਨਸ਼ਾ ਛੱਡ ਕੇ ਦੁਬਾਰਾ ਇਸ ਵਾਰਡ 'ਚ ਹੱਸਦੀ ਵਸਦੀ ਜ਼ਿੰਦਗੀ ਬਤੀਤ ਕਰਨਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ। ਦੀ ਸਰਕਾਰ ਹੈ ਜੀ ਪੰਜਾਬ 'ਚ, ਵਾਅਦੇ ਗੱਲਾਂ ਬਹੁਤ ਕੀਤੀਆਂ ਸਰਕਾਰਾਂ ਨੇ, ਅਸੀਂ ਉਹ ਕਰ ਦਿਆਂਗੇ, ਮਗਰ ਇਹ ਪਹਿਲੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਕਰਕੇ ਵਿਖਾਇਆ ਔਰ ਅੱਜ ਉਹਨਾਂ ਸੌਦਾਗਰਾਂ ਦੇ ਘਰ ਢਾਤੇ ਆ ਜਿਹੜੇ ਆਪਣੇ ਆਪ 'ਚ ਬਹੁਤ ਫੰਨੇ ਖਾਂ ਕਹਿੰਦੇ ਸੀ ਓਪੋਜੀਸ਼ਨ। ਜਿੱਦਾਂ ਹੁਣੇ ਰਿੰਟੂ ਭਾਈ ਨੇ ਕਿਹਾ ਆ ਵੀ ਉਹ ਕਹਿੰਦੇ ਇਹ ਗਰੀਬਾਂ ਦੇ ਘਰ ਢਾਤੇ ਆ, ਇਹ ਬੜੇ ਬੜੇ ਲੈਂਡਲੋਰਡਾਂ ਦੇ ਘਰ ਢੱਠਣੇ ਆ ਜੇ ਤੁਸੀਂ ਵੇਖਿਓ ਅੱਗੇ ਅੱਗੇ। ਮੈਂ ਤੇ ਇਹੋ ਹੀ ਚਾਹਾਂਗਾ ਵੀ ਇਹ ਸਾਰੀ ਅੰਮ੍ਰਿਤਸਰ ਸਾਥੀ, ਅੰਮ੍ਰਿਤਸਰ ਵਾਸੀ ਇਸ ਮੁਹਿੰਮ ਦਾ ਹਿੱਸਾ ਬਣਨ ਔਰ ਇਹ ਆਪੋ ਆਪਣੇ ਪਰਿਵਾਰਾਂ ਨੂੰ, ਆਪਣੇ ਗਲੀ ਗੁਆਂਢ, ਆਪਣੇ ਮਹੱਲਿਆਂ 'ਚ ਜਾ ਕੇ ਪ੍ਰਚਾਰ ਕਰਨ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅੱਜ ਆਪਣੀ ਵਾਰਡ ਤੇ ਅੱਜ ਪਹਿਲਾ ਦਿਨ ਹੈ ਸਾਡੀ ਵਾਰਡ 'ਚ, ਵਾਰਡ ਨੰਬਰ ਤੇਰਾਂ ਦੇ ਵਿੱਚ ਭਗਵੰਤ ਮਾਨ ਜੀ ਨੇ ਜੋ ਮੁਹਿੰਮ ਹੈ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ, ਅੱਜ ਅਸੀਂ ਪਹਿਲਾਂ ਇਹ ਮੀਟਿੰਗ ਰੱਖੀ ਹੋਈ ਹੈ। ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਅ, ਸਾਡੇ ਕਰਮਜੀਤ ਰਿੰਟੂ ਜੀ ਆਏ ਨੇ, ਸਾਡੇ ਐਸਐਚਓ ਜੀ ਆਏ ਨੇ, ਉਹਨਾਂ ਦੇ ਸੀਨੀਅਰ ਆਏ ਨੇ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵੀ ਸਾਰਿਆਂ ਨੂੰ ਦੱਸਿਆ ਕਿ ਇਹ ਨਸ਼ਾ ਆਪਾਂ ਨੂੰ ਛੱਡਣਾ ਹੀ ਪੈਣਾ ਹੈ, ਕਿਉਂਕਿ ਅਗਰ ਅਸੀਂ ਨਸ਼ਾ ਨਹੀਂ ਛੱਡਦੇ ਤੇ ਸਾਡੇ ਜਿਹੜੇ ਬੱਚੇ ਨੇ, ਸਾਡੇ ਵੀਰ ਨੇ, ਕਿਸੇ ਦੇ ਮਾਵਾਂ ਦੇ ਪੁੱਤ ਨੇ, ਕਿਸੇ ਦੇ ਭਰਾ ਨੇ, ਹੈ ਨਾ, ਉਹ ਬਹੁਤ ਹੀ ਦਲਦਲ ਦੇ ਵਿੱਚ ਫਸੇ ਹੋਏ ਨੇ। ਤਾਂ ਅਸੀਂ ਇਹੋ ਹੀ ਅਪੀਲ ਉਹਨਾਂ ਨੂੰ ਕਰਦੇ ਹਾਂ ਕਿ ਨਸ਼ਾ ਛੱਡੋ, ਆਪਣੀ ਸੋਹਣੀ ਜ਼ਿੰਦਗੀ ਬਣਾਓ ਔਰ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਓ, ਨਸ਼ਾ ਮੁਕਤ ਪੰਜਾਬ ਬਣਾਓ। ਹਾਂਜੀ, ਦੇਖੋ ਜੀ, ਜਿੱਦਾਂ ਸਾਡੇ ਭਗਵੰਤ ਸਿੰਘ ਮਾਨ ਜੀ ਨੇ ਇਹ ਨਸ਼ਾ ਵਿਰੁੱਧ ਕੀਤਾ ਮੁਹਿੰਮ ਸ਼ੁਰੂ ਕੀਤੀ ਹੋਈ ਆ ਅਤੇ ਅਸੀਂ ਇਹ ਤਾਂ ਹੀ ਇਹਨੂੰ ਜਿੱਤ ਹਾਸਲ ਕਰ ਸਕਦੇ ਹਾਂ ਜੇ ਸਾਡਾ ਸਾਰਾ ਸਭ ਆਪਣੇ ਇਲਾਕਾ ਵਾਸੀਆਂ ਦੇ, ਆਪਣੇ ਵਾਰਡ ਵਾਸੀਆਂ ਦਾ ਸਹਿਯੋਗ ਨਾਲ ਹੋਏਗਾ, ਆਪਣੇ ਸਾਰੇ ਪੰਜਾਬ ਦੇ ਵਿੱਚ ਵਾਸੀਆਂ ਦਾ ਨਾਲ ਸਹਿਯੋਗ ਦੇਣਗੇ ਤੇ ਫੇਰ ਹੀ ਅਸੀਂ ਇਸ ਤੇ ਜਿੱਤ ਹਾਸਲ ਕਰ ਸਕਦੇ ਹਾਂ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਿਰਫ ਸੀ ਐਮ ਭਗਵੰਤ ਮਾਨ ਜੀ ਨੇ ਦੇਖੋ ਬਹੁਤ ਜ਼ਿਆਦਾ ਉਹ ਕਰਦੇ ਪਏ ਨੇ, ਇਹਨਾਂ ਆਪਣੇ ਲੋਕਾਂ ਦੇ ਜਿਹੜੇ ਵੱਡੇ ਵੱਡੇ ਨਸ਼ੇ ਤਸਕਰ ਹੈ ਉਹਨਾਂ ਦੇ ਮਕਾਨ ਢਾਉਂਦੇ ਪਏ ਨੇ। ਕਿਉਂ ਢਾਉਂਦੇ ਪਏ? ਕਿਉਂਕਿ ਉਹਨਾਂ ਨੇ ਨਸ਼ੇ ਵੇਚ-ਵੇਚ ਕੇ ਗਰੀਬਾਂ ਦੇ ਬੱਚਿਆਂ ਨੂੰ ਅਮ, ਸੜਕਾਂ ਤੇ ਲਿਆ ਦਿੱਤਾ ਵਾ। ਇਸ ਕਰਕੇ ਅੱਜ ਆਪਾਂ ਧੰਨਵਾਦ ਕਰਦੇ ਹਾਂ ਅ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਔਰ ਸਾਡੇ ਆਪਣੇ ਬੱਚੇ, ਸਾਡੇ ਵੀਰ ਜੋ ਇਸ ਬਚਾਅ ਹੋਏਗਾ ਉਹਨਾਂ ਦਾ, ਕੱਲ੍ਹ ਨੂੰ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ। ਧੰਨਵਾਦ।